ਦੋਸਤੋ, ਸਰਪੰਚ ਹੋਣ ਤਾਂ ਇਸ ਤਰ੍ਹਾਂ ਦੇ ਹੋਣ, ਮਸਲੇ, ਪੰਚਾਇਤੀ ਮਸਲੇ, ਪਿੰਡਾਂ ਦੇ ਮਸਲੇ, ਧੀਆਂ ਦੇ ਮਸਲੇ, ਚਾਹੇ ਨੂੰਹ 'ਚ ਨੁਕਸ ਹੈ, ਚਾਹੇ ਸੱਸ 'ਚ ਹੈ, ਚਾਹੇ ਪੁੱਤ 'ਚ ਹੈ, ਚਾਹੇ ਸਹੁਰੇ 'ਚ ਹੈ, ਕਿਸੇ 'ਚ ਵੀ ਹੈ, ਸਾਹਮਣੇ ਲਿਆ ਕੇ ਧਰ ਦਿੰਦਾ ਮਾਂ ਦਾ ਪੁੱਤ। ਤੇ ਬੱਚੀਆਂ ਦੇ ਜਿਹੜੇ ਮਸਲੇ ਨੇ ਜਾਂ ਸੱਸ ਦਾ, ਨੂੰਹ ਦਾ ਜਾਂ ਘਰ ਵਾਲੇ ਦਾ, ਕਿਸੇ ਦਾ ਵੀ ਨੁਕਸ ਹੋ ਸਕਦਾ ਹੈ, ਉਹ ਕੋਈ ਪੱਕੀ ਤਰੀਕ ਵੀ ਰੱਖਤੀ?
ਹਾਂ ਹਾਂ, ਉਹ ਰੱਖਤੀ ਬਿਲਕੁਲ ਬਾਈ, ਤੁਹਾਨੂੰ ਦੱਸਣਾ ਸੀ ਪਹਿਲਾਂ ਹੀ ਬਾਈ। ਉਹ ਗੁਲਜ਼ਾਰ ਬਾਈ, ਸੰਡੇ ਦਾ ਰੱਖਤਾ ਪ੍ਰੋਗਰਾਮ, ਐਤਵਾਰ ਦਾ।
ਹਰ ਐਤਵਾਰ?
ਹਰ ਐਤਵਾਰ, ਕਿਉਂਕਿ ਉਸ ਦਿਨ ਮੈਂ ਘਰ ਮਿਲਾਂਗੇ, ਸਾਡੀ ਸਾਰੀ ਟੀਮ ਘਰ ਮਿਲੂਗੀ। ਹੁਣ ਐਦਾਂ ਹੁੰਦਾ ਬਾਈ, ਅਸੀਂ ਕੋਈ ਕੰਮ ਚੱਲ ਜਾਂਦੇ ਬਾਹਰ, ਤਾਂ ਬਾਹਰੋਂ ਲੋਕ ਸਾਡੇ ਘਰ ਆ ਜਾਂਦੇ, ਨਾਲੇ ਤਾਂ ਉਹ ਪਰੇਸ਼ਾਨ ਹੁੰਦੇ ਨੇ ਵਿਚਾਰੇ, ਵੇਟ ਕਰਦੇ ਨੇ ਇੱਥੇ ਸਾਡੀ, ਨਾਲੇ ਘਰਦਿਆਂ ਨੂੰ ਵੀ ਔਖਾ ਹੁੰਦਾ ਹੈ ਵੀ ਬੈਠੇ ਨੇ ਵੇਟ ਕਰੀ ਜਾਂਦੇ ਨੇ, ਮੈਨੂੰ ਫੋਨ ਕਰੀ ਜਾਂਦੇ ਨੇ ਘਰ ਦੇ, ਛੇਤੀ ਆ ਜਾਓ। ਤੇ ਮੈਨੂੰ ਵੀ ਫੀਲ ਹੁੰਦਾ ਵੀ ਉਹ ਐਡੀ ਦੂਰੋਂ ਆਉਂਦੇ ਨੇ ਤੇ ਪਰੇਸ਼ਾਨ ਹੋ ਕੇ ਵਿਚਾਰੇ ਵਾਪਸ ਜਾਂਦੇ ਨੇ। ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਤੇਰੇ ਚੈਨਲ ਰਾਹੀਂ ਬਾਈ, ਮੇਰੀ ਆਵਾਜ਼ ਸੁਣਦੇ ਨੇ, ਵੀ ਪੱਕਾ ਦਿਨ ਰੱਖਤਾ ਐਤਵਾਰ ਦਾ, ਬਿਨ ਫੋਨ ਕਰੇ ਆ ਜਾਓ ਐਤਵਾਰ ਨੂੰ, ਅਸੀਂ ਇੱਥੇ ਤੁਹਾਨੂੰ ਮਿਲਾਂਗੇ ਤੇ ਤੁਹਾਡੇ ਮਸਲੇ ਜਿੰਨੇ ਜੋਗੇ ਹੈਗੇ ਹੱਲ ਕਰਕੇ ਦੇਵਾਂਗੇ ਬਾਈ ਜੀ।
ਵੀ ਕਿਵੇਂ ਬਾਈ ਆ ਜਿਹੜੇ ਮਸਲੇ ਨੇ, ਵੱਡੇ ਮਸਲੇ ਆਉਂਦੇ ਨੇ, ਇਸ ਤਰ੍ਹਾਂ ਨਹੀਂ ਕਚਹਿਰੀਆਂ ਦੇ ਵਿੱਚ ਆਪਾਂ ਨੂੰ ਪਤਾ 20-20 ਸਾਲ ਲੰਘ ਜਾਂਦੇ ਨੇ, 15-15 ਸਾਲ ਕਚਹਿਰੀਆਂ 'ਚ ਲੰਘ ਜਾਂਦੇ ਨੇ। ਇੱਕ ਇੱਥੇ ਇੱਕ ਵਾਰੀ 'ਚ ਨਹੀਂ, ਦੂਜੀ ਵਾਰੀ 'ਚ ਤਾਂ ਤੀਜੀ ਵਾਰੀ 'ਚ ਤਾਂ ਜਿਹੜਾ ਮਸਲਾ ਉਹ ਹੱਲ ਹੋ ਹੀ ਜਾਂਦਾ ਲਗਭਗ। ਬਹੁਤ ਬਹੁਤ ਧੰਨਵਾਦ ਬਾਈ ਪੂਰੀ ਟੀਮ ਦਾ ਇਹਨਾਂ ਦੀ ਦਾ, ਤੇ ਨਾਲ ਸੁਰਿੰਦਰ ਸਿੰਘ ਬਿੱਲਾ ਸਰਪੰਚ ਦਾ। ਚੰਗਾ ਲੱਗੇ ਵੀਡੀਓ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਵੀ ਤੁਹਾਡੇ ਇਲਾਕੇ ਦਾ ਸਰਪੰਚ ਕਿਹੋ ਜਿਹੇ ਕੰਮ ਕਰ ਰਿਹਾ, ਇਹ ਵੀ ਕਮੈਂਟਾਂ 'ਚ ਦੱਸਿਓ। ਦੇਖ ਸਕਦੇ ਹੋ ਇਸ ਵਕਤ ਚੂਲੜ ਖੜਿਆਂਗੇ ਤੇ ਇਸ ਤਰ੍ਹਾਂ ਦੇ ਨਾਲ ਜਿਹੜੇ ਮਸਲੇ ਨੇ ਉਹ ਆ ਰਹੇ ਨੇ। ਜੇਕਰ ਕੋਈ ਫੋਨ ਨੰਬਰ ਲੈਣਾ ਚਾਹੇ ਜਿਹੜਾ ਮੇਨ ਚੱਕਿਆ ਜਾ ਸਕੇ ਮੌਕੇ ਤੇ, ਨਹੀਂ ਆਪਾਂ ਦੇਖਦੇ ਹਾਂ ਫੋਨ ਨੰਬਰ ਬਹੁਤ ਦੇ ਦਿੰਦੇ ਨੇ ਸਮਾਜ ਸੇਵੀ ਬਾਈ ਜਾਂ ਹੋਰ, ਪਰ ਮੌਕੇ ਤੇ ਚੱਕਿਆ ਨਹੀਂ ਜਾਂਦਾ। ਲੋਕ ਫਿਰ ਉਹ ਕਰਦੇ ਨੇ ਵੀ ਯਾਰ ਚੱਕਦੇ ਹੈ ਨਹੀਂ, ਨੰਬਰ ਦੇਤਾ, ਕੋਈ ਪੱਕਾ ਨੰਬਰ ਹੈ?
ਹਾਂ, ਪੱਕਾ ਨੰਬਰ ਦੇਵਾਂਗੇ ਬਾਈ ਜੀ, ਤੁਹਾਨੂੰ ਸਕਰੀਨ ਤੇ ਲਾ ਦਿਓ ਨੰਬਰ। ਪਰ ਕਰਿਓ ਬੇਨਤੀ ਇਹ ਹੈ ਸਾਡੀ ਭਰਾਵਾਂ ਨੂੰ, ਸਾਰੇ ਮੇਰੇ ਮੰਨ ਲਓ ਜਿੰਨੇ ਵੀ ਵੀਰ ਭਰਾ ਨੇ ਮੇਰੀ ਆਵਾਜ਼ ਸੁਣਦੇ ਨੇ, ਉਹੀ ਕਰਿਓ, ਜਿੰਨਾ ਮੰਨ ਲਓ ਬਾਕੀ ਲੋੜਵੰਦ ਨੇ ਸਾਡੇ ਜਿੰਨੇ ਜੋਗੇ ਹੈਗੇ, ਉਹਨਾਂ ਨੂੰ ਲੋੜ ਮਦਦ ਦੀ ਲੋੜ ਆ, ਉਹੀ ਫੋਨ ਕਰਿਓ।
ਜਿਹੜੀ ਸੱਚਾਈ ਹੈ ਉਹੀ ਸਾਹਮਣੇ ਆਵੇ, ਝੂਠਾ ਬੰਦਾ ਨਾ ਗੱਲ ਕਰੇ।
ਸਾਹਮਣੇ ਰੱਖਿਓ। ਬਿਲਕੁਲ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਇੱਕ ਬੇਨਤੀ ਹੋਰ ਹੈ ਬਾਈ, ਕੱਲਾ ਇਦਾਂ ਨਹੀਂ ਵੀ ਹਾਂ ਠੀਕ ਹੈ ਆਪਾਂ ਭੈਣਾਂ ਦੀ ਵੀ ਗੱਲ ਸੁਣਦੇ ਆਂ, ਜੇ ਕਿਤੇ ਕੋਈ ਮੁੰਡਾ ਵੀ ਆਪਣੀ ਗੱਲ ਰੱਖ ਸਕਦਾ ਹੈ, ਆਪਦਾ ਪੱਖ ਰੱਖ ਸਕਦਾ ਹੈ, ਮੁੰਡੇ ਦੀ ਗੱਲ 'ਚ ਕੋਈ ਵੀ ਘਰ ਦਾ ਫੈਮਿਲੀ ਦਾ ਮੈਂਬਰ ਰੱਖ ਸਕਦਾ ਹੈ, ਉਹ ਆਪਦਾ ਪੱਖ ਵੀ ਰੱਖੇ।
ਸੱਸ ਵੀ ਰੱਖ ਸਕਦੀ ਹੈ, ਨੂੰਹ ਵੀ ਰੱਖ ਸਕਦੀ ਹੈ।
ਅਸੀਂ ਇਕੱਲਾ ਐ ਨਹੀਂ ਬਾਈ, ਉਹਨਾਂ ਦੀ ਪੱਖ ਜ਼ਰੂਰ ਸੁਣਾਂਗੇ ਤੇ ਉਹਨਾਂ ਦੀ ਫਿਰ ਮਦਦ ਕਰਾਂਗੇ, ਉਸ ਹਿਸਾਬ ਨਾਲ ਆਪਾਂ ਫੈਸਲਾ ਸਿਰੇ ਚਾੜਾਂਗੇ ਬਾਈ ਜੀ।
ਤੇ ਇਹ ਸਮਾਂ ਐਤਵਾਰ ਦਾ ਟਾਈਮ ਕੋਈ 10 ਤੋਂ ਬਾਅਦ ਜਿਵੇਂ ਸ਼ਾਮ ਤੱਕ ਹੈ?
ਹਾਂਜੀ ਬਾਈ, 10 ਤੋਂ ਰੱਖ, 10 ਤੋਂ ਬਾਈ, ਉਹ ਸਾਰਾ ਦਿਨ।
ਜਿਵੇਂ ਮੌਸਮ ਅੱਗੇ ਗਰਮ ਸਾਫ਼ ਹੈ ਲਗਭਗ।
ਹਾਂਜੀ ਹਾਂਜੀ, 10 ਵਜੇ ਤੋਂ ਬਾਈ 5 ਵਜੇ ਤੱਕ ਫ੍ਰੀ ਹੋਵਾਂਗੇ ਅਸੀਂ, ਇੱਥੇ ਬੈਠਾਂਗੇ ਤੇ ਡਿਊਟੀ ਨਿਭਾਵਾਂਗੇ।
ਦੇਖ ਸਕਦੇ ਹੋ ਦੋਸਤੋ ਵੀ ਹਰ ਐਤਵਾਰ ਬਾਈ ਸੁਰਿੰਦਰ ਸਿੰਘ ਬਿੱਲਾ ਸਰਪੰਚ ਚੂਲੜ ਖੁਰਦ, ਨੇੜੇ ਜਾਖਲ ਮੰਡੀ ਪੈ ਜਾਂਦੀ ਹੈ ਤੇ ਚੋਟੀਆਂ ਵਾਲਾ ਚੌਂਕੀ ਵੀ ਪੈਂਦੀ ਹੈਗੀ, ਉੱਧਰ ਵਿਚਾਲੇ ਜੇ ਪੈ ਜਾਂਦਾ, ਪੁਲ ਦੇ ਲਵੀ ਪਿੰਡ ਹੈ ਜਦੋਂ ਜਾਖਲ ਨੂੰ ਜਾਂਦੇ ਆ, ਹਰਿਆਣੇ ਦੇ ਬਾਰਡਰ ਤੇ ਪਿੰਡ ਪੈਂਦਾ ਹੈ। ਤੇ ਬਾਈ ਨੇ ਯਾਨੀ ਕਿ ਹਰੇਕ ਐਤਵਾਰ ਨੂੰ ਕਿਸੇ ਨੂੰਹ ਦਾ ਮਸਲਾ ਹੈ, ਕਿਸੇ ਸੱਸ ਦਾ ਹੈ, ਕਿਸੇ ਧੀ ਭੈਣ ਦਾ ਹੈ, ਕਿਸੇ ਭਰਾ ਦਾ ਮਸਲਾ ਹੈ, ਘਰੇਲੂ ਮਸਲੇ, ਤਾਂ ਬਾਈ ਕਹਿੰਦਾ ਵੀ ਸਾਡੇ ਲਵੇ ਆਓ, ਤਾਂ ਅਸੀਂ ਇੱਥੇ ਬਹਿ ਕੇ ਪੰਚਾਇਤ ਦੇ ਵਿੱਚ ਪੰਚਾਇਤੀ ਤੌਰ ਤੇ ਜਿਹੜਾ ਮਸਲਾ ਹੈ ਉਹ ਹੱਲ ਕਰਵਾਇਆ ਕਰਾਂਗੇ। ਨਿਸ਼ਕਾਮ ਸੇਵਾ, ਕੋਈ ਕਿਸੇ ਨੂੰ ਪੈਸਾ ਜਾਂ ਹੋਰ ਬਿਲਕੁਲ ਨਹੀਂ, ਨਿਸ਼ਕਾਮ ਸੇਵਾ ਜਿਹੜੀ ਬਾਈ ਬਿੱਲਾ ਸਰਪੰਚ ਲੈ ਕੇ ਚੱਲਿਆ। ਬਾਈ ਦਾ ਬਹੁਤ ਬਹੁਤ ਧੰਨਵਾਦ।
ਜਿੱਦਾਂ ਕਿ ਮੇਰੇ ਪਿੰਡ ਦੇ ਵਿੱਚ ਮੈਂ ਮੰਨ ਲਓ ਕਿਸੇ ਲੜਕੀ ਦਾ ਵਿਆਹ ਹੈ, ਸਾਰੀਆਂ ਮੇਰੇ ਪਿੰਡ ਦੀਆਂ ਮੈਨੂੰ ਤਾਂ ਭੈਣਾਂ ਜੋ ਲੱਗਦੀਆਂ ਨੇ, ਉਹੀ ਫੀਲਿੰਗ ਮੇਰੀਆਂ ਭੈਣਾਂ ਨੇ। ਮੈਂ 11,000 ਰੁਪਏ ਆਪਣੀ ਜੇਬ 'ਚ ਉਹਨਾਂ ਨੂੰ ਸ਼ਗਨ ਦਿੰਦਾ, ਜਿਹੜੀ ਲੋੜਵੰਦ ਭੈਣ ਹੈ। ਤੇ ਦੂਜੇ ਸਰਪੰਚਾਂ ਨੂੰ ਵੀ ਅਪੀਲ ਕਰਦਾ ਵੀ ਇੱਕ ਮਾਣ ਹੀ ਹੁੰਦਾ, ਆਪਣੇ ਆਪਣੇ ਪਿੰਡ ਇਹ ਰੀਤ ਚਲਾਓ ਜੋ ਕਿ ਇਹ ਅੱਗੇ ਜਾ ਕੇ ਦੂਜੇ ਸਰਪੰਚ ਵੀ ਚਲਾ ਸਕਣ। ਤੇ ਇੱਕ ਹੋਰ ਬਾਈ ਬੇਨਤੀ ਹੈ, ਜੇ ਕੋਈ ਸਾਡੇ ਨਾਂ ਤੇ ਕੋਈ ਵੀ ਕਿਸੇ ਨੂੰ ਧਮਕਾਉਂਦਾ ਜਾਂ ਮੇਰੀ ਟੀਮ ਦੇ ਨਾਂ ਤੇ ਲੈ ਕੇ ਧਮਕਾਉਂਦਾ, ਮੈਂ ਦੇਖਿਆ ਬੜੇ ਸਾਨੂੰ ਫੋਨ ਆ ਜਾਂਦੇ ਨੇ, ਬਾਅਦ ਚ ਪਤਾ ਹੁੰਦਾ ਨਹੀਂ ਗੱਲ ਦਾ। ਇੱਕ ਦੋ ਵਾਰੀ ਸਾਡੇ ਨਾਲ ਇਹ ਬਣ ਗਈ ਵੀ ਬਾਈ ਬਿੱਲੇ ਦਾ ਫੋਨ ਆਇਆ ਸੀ, ਮੈਨੂੰ ਪਤਾ ਵੀ ਨਹੀਂ ਹੁੰਦਾ ਉਹ ਗੱਲ।
ਜਾਂ ਕੋਈ ਬਿੱਲੇ ਦੇ ਨਾਂ ਤੇ ਕੋਈ ਪੈਸਿਆਂ ਦੀ ਜਾਂ ਕੋਈ ਹੋਰ ਗੱਲ ਰੱਖਦਾ ਹੈ।
ਜਾਂ ਕੋਈ ਜ਼ਮੀਨੀ ਵਿਵਾਦ ਨੂੰ ਲੈ ਕੇ ਵੀ ਹਾਂ ਇੱਥੇ ਬਿੱਲੇ ਭਰਾ ਨੇ ਜ਼ਮੀਨ ਲੈ ਲਈ ਜਾਂ ਕੋਈ ਦੱਬੂਗਾ, ਉਹ ਇੱਕ ਵਾਰੀ ਮੇਰੇ ਨਾਲ ਨਾ ਕੰਟੈਕਟ ਜ਼ਰੂਰ ਕਰਨ। ਸਰ ਮੇਰੀ ਇਹ ਅਪੀਲ ਹੈ ਵੀ ਕਿਤੇ ਨਾ ਅਸੀਂ ਇਹ ਨਹੀਂ ਚਾਹੁੰਦੇ ਵੀ ਕੱਲ੍ਹ ਨੂੰ ਸਾਡੀ ਛਵੀ ਖਰਾਬ ਹੋਵੇ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਛਵੀ ਖਰਾਬ ਨਾ ਹੋਵੇ, ਸਗੋਂ ਸਾਡੀ ਛਵੀ ਤੋਂ ਕਿਸੇ ਲੋਕਾਂ ਨੂੰ ਸਿੱਖਣ ਨੂੰ ਮਿਲੇ ਵੀ ਮੇਰੇ ਜੋ ਕੋਈ ਜਿੰਨਾ ਕੁ ਕਰ ਸਕੇ ਤਾਂ ਕਰੇ। ਸਾਡੀ ਵੀ ਇਹੀ ਹੁਣ ਨੀਤ ਹੈ ਵੀ ਅਸੀਂ ਲੋਕ ਭਲਾਈ ਦੇ ਕੰਮ ਕਰੀਏ। ਤੇ ਇਹ ਵੀ ਹੁਣ ਸੋਚਿਆ ਬਾਈ, ਸਾਡੀ ਜਿਹੜੀ ਪਹਿਲਾਂ ਕੁਛ ਦੱਸਿਆ ਤੁਹਾਨੂੰ ਪਹਿਲਾਂ ਵੀ ਜ਼ਿੰਦਗੀ ਦਾ ਹੋਰ ਮੋੜ ਸੀ, ਹੁਣ ਅਸੀਂ ਨਾ ਇਹਨੂੰ ਇੱਕ ਹੋਰ ਮੋੜ ਪਾਇਆ ਦਿੱਤਾ। ਮੰਨ ਲਓ ਵੀ ਆਪਾਂ ਜੇ ਲੜਾਈ ਲੜਨੀ ਹੈ ਤਾਂ ਲੋਕਾਂ ਦੇ ਪਿੱਛੇ ਲੜਨੀ ਹੈ, ਜਿਵੇਂ ਲੋਕਾਂ ਦੇ ਕੋਈ ਕੁੜੀ ਤੰਗ ਹੈ ਜਾਂ ਭੈਣ ਤੰਗ ਹੈ, ਕੋਈ ਪਰੇਸ਼ਾਨ ਹੈ, ਉਹਦੇ ਲਈ ਲੜੀਏ ਤਾਂ ਆਪਾਂ ਭੁਗਤਣ ਨੂੰ ਵੀ ਤਿਆਰ ਹਾਂ ਤੇ ਭੁਗਤ ਵੀ ਲਵਾਂਗੇ ਬਾਈ, ਤੇ ਮਨ ਨੂੰ ਬੜਾ ਸਕੂਨ ਮਿਲਦਾ। ਹੁਣ ਅਸੀਂ ਇੱਕ ਇਹ ਸਾਡੀ ਟੀਮ ਨੇ ਵੱਖਰਾ ਮੋੜ ਪਾਇਆ।